ਰੱਬਾ, ਮੈਂ ਤੇ ਸੋਚਿਆ ਸੀ ਅੱਗੇ ਅੱਗੇ ਮੇਰੀ ਕਿਸਮਤ ਬਹੁਤ ਵਧੀਆ ਹੋਣ ਵਾਲੀ ਹੈ, ਪਰ ਮੈਨੂੰ ਨਹੀਂ ਪਤਾ ਕਿ ਮੈਂ ਫੇਰ ਉੱਥੇ ਦੀ ਉੱਥੇ ਹੀ ਰਹਿ ਗਈ। ਸ਼ਾਇਦ ਮੇਰੀ ਕਿਸਮਤ 'ਚ ਸੁੱਖ ਲਿਖਿਆ ਹੀ ਨਹੀਂ ਰੱਬ ਨੇ। ਕੀ ਦੱਸਾਂ ਕਿਸੇ ਨੂੰ, ਇਹਨਾਂ ਨੂੰ ਤੇ ਬਸ ਲੈਣ ਦੇਣ ਦੀ ਪਈ ਆ। ਮੇਰੀ ਚੰਗਿਆਈ ਦੀ ਕੋਈ ਅਹਿਮੀਅਤ ਨਹੀਂ ਇਹਨਾਂ ਨੂੰ। ਕੱਪੜੇ ਲਾਹ ਲਿਆਵਾਂ ਉੱਤੋਂ। ਮੰਮੀ ਜੀ, ਮੈਂ 2 ਮਿੰਟ ਉੱਪਰ ਚੱਲੀ ਆਂ।
ਜੇ ਤੂੰ ਉੱਪਰ ਚੱਲੀ ਹੈ ਨਾ, ਤੇ ਕੋਠੇ ਤੇ ਛੱਤ ਤੇ ਝਾੜੂ ਮਾਰ ਕੇ ਆਈਂ ਥੱਲੇ।
ਮੰਮੀ, ਅਜੇ ਬਹੁਤ ਧੁੱਪ ਆ।
ਕੋਈ ਗੱਲ ਨਹੀਂ, ਛਾਵੇਂ ਛਾਵੇਂ ਵਾਲੇ ਪਾਸੇ ਮਾਰ ਲਾ। ਜੇ ਕੋਠੇ ਚੱਲੀ ਆ ਨਾ, ਚੰਗੀ ਤਰ੍ਹਾਂ ਬੌਕਰ ਮਾਰ ਕੇ ਆਉਣੀ ਆ ਤੇ ਕੂੜਾ ਲਿਫਾਫੇ 'ਚ ਪਾ ਕੇ ਆਉਣਾ ਈ, ਤੇ ਇੱਧਰ ਉੱਧਰ ਨਹੀਂ ਵੇਖਣਾ ਕਿਸੇ ਵਾਲੇ ਪਾਸੇ। ਜੇ ਕੋਈ ਆਵਾਜ਼ ਵੀ ਮਾਰਦਾ ਤਾਂ ਉਹਦੀ ਗੱਲ ਨਹੀਂ ਸੁਣਨੀ, ਆਰਾਮ ਨਾਲ ਆਪਣਾ ਕੰਮ ਕਰੀਂ। ਇਹ ਨਾ ਹੋਵੇ ਧਿਆਨ ਇੱਧਰ ਉੱਧਰ ਲੱਗਾ ਹੋਵੇ ਤੇਰਾ, ਉਹਦੇ ਨਾਲ ਗੱਲਾਂ ਕਰ ਲਾ, ਉਹਦੇ ਨਾਲ ਗੱਲਾਂ ਕਰ, ਕਿਸੇ ਨਾਲ ਗੱਲ ਕਰਨ ਦੀ ਲੋੜ ਨਹੀਂ ਆ, ਕੰਮ ਕਰਕੇ ਥੱਲੇ ਆ।
ਪਹਿਲੇ ਝਾੜੂ ਹੀ ਮਾਰ ਲੈਨੀ ਆ। ਕਿੰਨਾ ਗੰਦਾ ਹੋਇਆ ਉੱਪਰ। ਇੱਧਰੋਂ ਸ਼ੁਰੂ ਕਰਦੀ ਹਾਂ।
ਲੱਗਦਾ ਕੋਈ ਕੋਠੇ ਤੇ ਹੈਗਾ। ਹਾਏ, ਭਾਬੀ, ਭਾਬੀ, ਭਾਬੀ! ਹਾਏ ਭਾਬੀ, ਹਾਏ, ਰਣਜੀਤ ਵੀਰੇ ਦੀ ਵਹੁਟੀ ਕਿੰਨੀ ਸੋਹਣੀ। ਭਾਬੀ!
ਕੋਠੇ ਤੇ ਆ, ਬੁਲਾ ਤੇ ਮੈਂ ਲਵਾਂ, ਜੇ ਕਿਤੇ ਆਂਟੀ ਆ ਗਈ ਉੱਪਰ ਨੂੰ ਤੇ ਲੜਾਈ ਫੇਰ ਹੋ ਜਾਣੀ। ਕੀ ਕਰਾਂ? ਚੱਲ ਕੋਈ ਨਹੀਂ, ਥੱਲੇ ਹੀ ਹੈਗੇ ਆ, ਬੁਲਾ ਹੀ ਲੈਂਦੀ। ਭਾਬੀ, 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 ਹੈਂ ਭਾਬੀ, ਆਵਾਜ਼ ਨਹੀਂ ਸੁਣਦੀ?
ਮੇਰੀ ਗੱਲ ਸੁਣ, ਮੈਨੂੰ ਨਾ ਮੰਮੀ ਜੀ ਨੇ ਮਨਾ ਕੀਤਾ ਹੋਇਆ ਵਾ, ਕਿਸੇ ਨਾਲ ਨਹੀਂ ਬੋਲਣਾ ਆਲੇ ਦੁਆਲੇ। ਤੂੰ ਜਾ ਆਪਣੇ ਘਰੇ, ਥੱਲੇ ਚੱਲ ਜਾ।
ਚੱਲ ਕੋਈ ਨਹੀਂ, ਹਜੇ ਕਿਹੜਾ ਮੰਮੀ ਕੋਠੇ ਤੇ ਆ। ਤੂੰ ਇੱਧਰ ਗੱਲ ਤਾਂ ਸੁਣ ਮੇਰੀ।
ਓਹੋ, ਤੂੰ ਗੱਲ ਕਿਉਂ ਨਹੀਂ ਸਮਝਦੀ? ਥੱਲੇ ਚੱਲ ਜਾ, ਮੈਂ ਕਹਿਣ ਡਈ ਆ। ਮੰਮੀ ਜੀ ਐਵੇਂ ਮੇਰੇ ਦੁਆਲੇ ਹੋਣਗੇ।
ਉਹ ਨਹੀਂ ਕੁਛ ਕਹਿੰਦੇ। ਹਾਏ ਭਾਬੀ, ਕਿੱਡੀ ਸੋਹਣੀ, ਇੱਧਰ ਵੇਖ ਤੇ ਸਹੀ।
ਕੀ ਕਰਦੀ ਤੂੰ?
ਆਪਣਾ ਚਿਹਰਾ ਤੇ ਦਿਖਾ ਮੈਨੂੰ। ਹਾਏ, ਰਣਜੀਤ ਵੀਰੇ ਦੀ ਵਹੁਟੀ ਕਿੰਨੀ ਸੋਹਣੀ ਭਾਬੀ। ਤੁਹਾਨੂੰ ਪਤਾ ਮੈਂ ਰਣਜੀਤ ਦੀ ਭੈਣ ਆ।
ਤੂੰ ਵੀ ਕਿੰਨੀ ਸੋਹਣੀ ਆ।
ਤੂੰ ਡਰ ਨਾ, ਕੋਈ ਗੱਲ ਨਹੀਂ, ਉਹ ਥੱਲੇ ਹੈਗੇ ਆ।
ਪੱਕਾ? ਮੰਮੀ ਜੀ ਨੂੰ ਨਾ ਦੱਸੀਂ।
ਨਹੀਂ ਦੱਸਦੀ।
ਮੈਂ ਤੈਨੂੰ ਬੁਲਾਇਆ ਸੀ।
ਨਹੀਂ, ਉਹ ਮੈਨੂੰ ਤੇ ਆਪ ਡਰ ਲੱਗਣ ਡਿਆ ਕਿਤੇ ਕੋਠੇ ਤੇ ਨਾ ਆ ਜਾਣ, ਉਹਨਾਂ ਨੇ ਮੇਰੇ ਨਾਲ ਲੜ ਪੈਣਾ।
ਮੇਰੀ ਗੱਲ ਸੁਣ, ਵਿਆਹ 'ਚ ਤੇ ਤੈਨੂੰ ਮੈਂ ਕਿਤੇ ਦੇਖਿਆ ਹੀ ਨਹੀਂ।
ਉਹ ਤੂੰ ਛੱਡ, ਉਹ ਮੈਂ ਵਿਆਹ ਤੇ ਨਹੀਂ ਆਈ, ਪਰ ਮੈਨੂੰ ਬੜਾ ਸ਼ੌਕ ਸੀ ਮੈਂ ਵੇਖਾਂ ਰਣਜੀਤ ਵੀਰੇ ਦੀ ਵਹੁਟੀ ਕਿੰਨੀ ਸੋਹਣੀ ਆ।
ਤੂੰ ਕਹਿੰਨੀ ਆ ਕਿ ਮੈਂ ਰਣਜੀਤ ਦੀ ਭੈਣ ਆ, ਪਰ ਮੈਂ ਤੇ ਤੈਨੂੰ ਵੇਖਿਆ ਹੀ ਨਹੀਂ ਕਿਤੇ।
ਭੈਣ ਮੈਂ ਇਸ ਤਰ੍ਹਾਂ ਵਾਂ ਕਿ ਅਸੀਂ ਨਾ, ਮੈਂ ਉਹਦੀ ਸਕੀ ਭੈਣ ਨਹੀਂ ਆ। ਅਸੀਂ ਬਚਪਨ 'ਚ ਇਕੱਠੇ ਖੇਡਦੇ ਰਹੇ ਸੀ ਇੱਥੇ।
ਅੱਛਾ।
ਮੈਂ ਸ਼ੁਰੂ ਤੋਂ ਹੀ ਨਾ ਰਣਜੀਤ ਨੂੰ ਰੱਖੜੀ ਬੰਨ੍ਹਦੀ ਰਹੀ ਹਾਂ।
ਅੱਛਾ।
ਤੇ ਸਾਡਾ ਬਹੁਤ ਪਿਆਰ ਸੀਗਾ।
ਲੈ ਫਿਰ ਭੈਣ ਹੀ ਤੇ ਹੋਈ।
ਹਾਂ, ਤੇ ਬਾਅਦ ਵਿੱਚ ਨਾ ਕੁਛ ਏਦਾਂ ਹੋਇਆ ਕਿ ਕੁਛ ਲੜਾਈ ਝਗੜੇ ਹੋ ਗਏ। ਲੜਾਈ ਝਗੜੇ ਹੁੰਦੇ ਹੁੰਦੇ ਦਿਲਾਂ 'ਚ ਫਿੱਕ ਪੈ ਗਈ।
ਤੇ ਮੰਮੀ ਜੀ ਨੇ ਤੁਹਾਨੂੰ ਵਿਆਹ ਤੇ ਨਹੀਂ ਸੱਦਿਆ?
ਨਹੀਂ, ਬਸ ਏਦਾਂ ਹੀ ਕਿ ਵੱਧ ਗਿਆ ਕੰਮ ਜ਼ਿਆਦਾ, ਬਾਅਦ 'ਚੋਂ ਇਸ ਤਰ੍ਹਾਂ ਕੰਧਾਂ ਹੋ ਗਈਆਂ ਸਾਡੇ ਵਿੱਚ, ਪਹਿਲੋਂ ਇਹ ਕੰਧਾਂ ਨਹੀਂ ਸੀ ਹੁੰਦੀਆਂ।
ਲੈ, ਇਹ ਤੇ ਦਿਲਾਂ 'ਚ ਤਰੇੜ ਆ ਗਈ।
ਚਲੋ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਤੇਰਾ ਵਿਆਹ ਹੋਇਆ ਵਾ?
ਹਾਂ, ਮੇਰਾ ਵਿਆਹ ਹੋਇਆ ਵਾ, ਪਰ ਇਹ ਹੈ ਨਾ, ਜਦੋਂ ਮੇਰਾ ਵਿਆਹ ਹੋਇਆ, ਮੈਂ 2 ਮਹੀਨੇ ਹੀ ਉੱਥੇ ਰਹੀ।
ਫਿਰ?
ਉਸ ਤੋਂ ਬਾਅਦ ਮੇਰਾ ਘਰ ਵਾਲਾ ਮੈਨੂੰ ਛੱਡ ਕੇ ਚਲ ਗਿਆ। ਤੇ ਮੇਰੇ ਮੰਮੀ ਫਿਰ ਇੱਥੇ ਲੈ ਆਏ ਮੈਨੂੰ।
ਰੱਬਾ। ਅੱਛਾ। ਤੇ ਤੇਰਾ ਡਿਵੋਰਸ ਹੋ ਗਿਆ?
ਹਾਂ, ਡਿਵੋਰਸ ਹੋ ਗਿਆ। ਮੈਂ ਉਦੋਂ ਦੀ ਫਿਰ ਇੱਥੇ ਹੀ ਮੰਮੀ ਕੋਲ ਹੀ ਰਹਿੰਦੀ ਹਾਂ।
ਓਹੋ, ਬੜਾ ਦੁੱਖ ਹੋਇਆ ਸੁਣ ਕੇ। ਚੱਲ ਕੋਈ ਨਾ, ਤੂੰ ਦਿਲ ਛੋਟਾ ਨਾ ਕਰ, ਮੈਂ ਹੈਗੀ ਆ ਨਾ। ਹੁਣ ਤੂੰ ਮੈਨੂੰ ਆਪਣੀ ਭਰਜਾਈ ਸਮਝ ਤੇ ਸਾਰਾ ਦੁੱਖ ਸੁੱਖ ਕਰ ਲਿਆ ਕਰ ਮੇਰੇ ਨਾਲ।
ਚੱਲ ਛੱਡ ਭਾਬੀ ਤੂੰ ਮੇਰੇ ਦੁੱਖ ਭਰੀ ਕਹਾਣੀ ਨੂੰ। ਮੈਂ ਨਾ ਸੱਚੀ ਗੱਲ ਦੱਸਾਂ ਨਾ, ਜਦੋਂ ਤੁਹਾਡਾ ਵਿਆਹ ਹੋਇਆ ਨਾ, ਮੈਂ ਸੱਚੀ ਉਹ ਬਾਰੀ 'ਚ ਖਲੋ ਕੇ ਵੇਖਦੀ ਪਈ ਸੀ। ਮੈਂ ਚੋਰੀ ਚੋਰੀ, ਚੋਰੀ ਚੋਰੀ ਵੇਖਣ ਡਈ ਸੀ ਕਿ ਮੈਨੂੰ ਰਣਜੀਤ ਵੀਰੇ ਦੀ ਵਹੁਟੀ ਦਿਖ ਜੇ, ਪਰ ਨਾ ਕੋਈ ਅੱਗੇ ਆ ਗਿਆ। ਮੈਂ ਤੁਹਾਡਾ ਚਿਹਰਾ ਵੇਖ ਹੀ ਨਹੀਂ ਸਕੀ। ਮੈਂ ਸਿਰਫ ਤੁਹਾਡੇ ਗੋਰੇ ਗੋਰੇ ਪੈਰ ਤੇ ਕਲੀਰਿਆਂ ਵਾਲੇ ਹੱਥ ਵੇਖੇ। ਤੁਸੀਂ ਇੰਨੇ ਪਿਆਰੇ ਲੱਗਣ ਡਏ, ਮੇਰਾ ਜੀ ਕਰਨ ਡਿਆ ਥੱਲੇ ਆ ਕੇ ਕੋਲੇ ਮਿਲ ਲਵਾਂ।
ਝੱਲੀ ਨਾ ਹੋਵੇ ਤੇ।
ਮੈਂ ਸੱਚੀ ਹੁਣ ਵੀ ਕੋਠੇ ਤੇ ਚੜ੍ਹੀ ਨਾ, ਮੈਨੂੰ ਜਰਾ ਕੁ ਆਵਾਜ਼ ਆਈ। ਮੈਂ ਕਿਹਾ ਇਹਨਾਂ ਦੇ ਕੋਠੇ ਝਾੜੂ ਲੱਗਣ ਡਿਆ ਏ, ਆਂਟੀ ਤੇ ਛੇਤੀ ਝਾੜੂ ਲਾਉਂਦੇ ਨਹੀਂ ਹੁੰਦੇ ਸੀ। ਮੈਂ ਫਟਾਫਟ ਉੱਤੋਂ ਆਵਾਜ਼ਾਂ ਦਿੱਤੀਆਂ, ਮੈਂ ਭਾਬੀ, ਮੈਂ ਅੱਜ ਚਿਹਰਾ ਵੇਖਣਾ ਹੀ ਵੇਖਣਾ, ਸੱਚੀ ਭਾਬੀ।
ਵੇਖ ਲਿਆ ਈ ਹੁਣ?
ਹਾਂ, ਵੇਖ ਲਿਆ।
ਚੱਲ, ਅੱਜ ਤੋਂ ਬਾਅਦ ਨਾ ਅਸੀਂ ਦੋਨੇ ਕੋਠੇ ਆਇਆ ਕਰਾਂਗੇ ਤੇ ਚੋਰੀ ਚੋਰੀ ਗੱਲਾਂ ਕਰਿਆ ਕਰਾਂਗੇ।
ਸੱਚੀ ਭਾਬੀ?
ਨਾ ਤੂੰ ਦੱਸੀਂ ਥੱਲੇ ਜਾ ਕੇ ਤੇ ਨਾ ਮੈਂ ਦੱਸਾਂਗੀ ਮੰਮੀ ਜੀ ਨੂੰ। ਹਾਂ, ਆਪਾਂ ਨਾ ਇੱਥੇ ਖੜ ਕੇ ਗੱਲਾਂ ਕਰਿਆ ਕਰਾਂਗੇ ਦੋਵੇਂ ਜਣੇ।
ਠੀਕ ਆ ਭਾਬੀ, ਠੀਕ ਆ।
ਹੁਣ ਮੰਮੀ ਜੀ ਮੈਨੂੰ ਉਡੀਕਦੇ ਹੋਣਗੇ ਥੱਲੇ, ਉਹਨਾਂ ਨੂੰ ਪਤਾ ਨਾ ਲੱਗ ਜੇ। ਮੈਂ ਚੱਲੀ ਹੁਣ ਥੱਲੇ, ਠੀਕ ਆ?
ਚੱਲ ਕੋਈ ਨਹੀਂ ਭਾਬੀ, ਪਤਾ ਕੀ ਹੈ, ਤੁਸੀਂ ਨਾ ਜਦੋਂ ਵੀ ਕੋਠੇ ਆਇਆ ਕਰੋਗੇ ਨਾ, ਮੈਨੂੰ ਮਾੜਾ ਜਿਹਾ ਇਸ਼ਾਰਾ ਕੋਈ ਕਰ ਦਿਆ ਕਰੋ, ਮੈਂ ਉਸੇ ਵੇਲੇ ਆ ਜਾਇਆ ਕਰੂੰਗੀ।
ਚੱਲ ਠੀਕ।
ਠੀਕ ਆ ਭਾਬੀ। ਸ਼ਦੈਣ। ਚੰਗਾ ਭਾਬੀ। ਭਾਬੀ, ਆਂਟੀ ਨੂੰ ਨਾ ਦੱਸੀਂ, ਨਹੀਂ ਤੇ ਆਂਟੀ ਨੇ ਨਾ ਤੇਰਾ ਕੋਠੇ ਆਣਾ ਬੰਦ ਕਰ ਦੇਣਾ ਈ।
ਚੱਲ ਠੀਕ ਆ, ਕੋਈ ਗੱਲ ਨਹੀਂ।
ਭਾਬੀ, ਮੇਰੀ ਗੱਲ ਸੁਣ। ਆਏ ਹਾਏ। ਤੂੰ ਨਾ ਜਦੋਂ ਝਾੜੂ ਲਾਉਣਾ ਹੋਏਗਾ ਨਾ, ਤੂੰ ਮੈਨੂੰ ਦੱਸ ਦਿਆ ਕਰ, ਮੈਂ ਝਾੜੂ ਲਾ ਦਿਆ ਕਰੂੰਗੀ।
ਚੱਲ ਠੀਕ ਆ।
ਠੀਕ ਹੈ ਨਾ? ਹਾਂ। ਚੱਲ ਚੰਗਾ ਭਾਬੀ।
ਠੀਕ ਆ, ਓਕੇ। ਝੱਲੀ ਨਾ ਹੋਵੇ।
ਕਰਾਂ ਬੈਲ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸ਼ਮੀ, ਕੀ ਹਾਲ ਆ?
ਬਸ ਵਧੀਆ। ਸਤਿ ਸ਼੍ਰੀ ਅਕਾਲ ਭਾਬੀ।
ਕੀ ਹਾਲ ਹੈ?
ਬਸ ਵਧੀਆ, ਆਜੋ।
ਠੀਕ ਹੈ?
ਹਾਂਜੀ।
ਆਜੋ।
ਆ ਲੈਣ ਦੇ ਸ਼ਮੀ ਨੂੰ।
ਆਜੋ, ਆਜੋ ਭਾਜੀ।
ਸ਼ਮੀ, ਸਾਰੇ ਘਰੇ ਆ?
ਹਾਂਜੀ, ਹਾਂਜੀ, ਘਰੇ।
ਸ਼ਮੀ, ਮਾਸੀ ਜੀ ਕਿੱਥੇ ਆ?
ਇੱਥੇ ਹੀ ਨੇ ਭਾਬੀ ਜੀ।
ਅੱਛਾ।
ਹੋਰ ਸੁਣਾਓ, ਠੀਕ ਠਾਕ ਸਭ ਘਰੇ?
ਹਾਂ, ਸਭ ਠੀਕ ਠਾਕ। ਮੈਂ ਕਿਹਾ
ਭਾਜੀ ਹੈਗੇ?
ਹਾਂਜੀ, ਹਾਂਜੀ। ਤੇ ਭੂਆ ਜੀ ਹੁਣੀ ਠੀਕ ਠਾਕ ਸਭ?
ਹਾਂ, ਮੈਂ ਕਿਹਾ ਉਹ ਹੋ ਗਏ ਆ ਚਾਚੀ ਜੀ ਹੋਣੀ ਤੇ ਮੇਰਾ ਵੀ ਦਿਲ ਕਰਨ ਡਿਆ ਸੀ ਤੈਨੂੰ ਵੇਖਣ ਨੂੰ।
ਬੜਾ ਵਧੀਆ ਕੀਤਾ ਭਾਬੀ, ਜੋ ਤੁਸੀਂ ਆ ਗਏ। ਤੇ ਮੈਂ ਪਾਣੀ ਧਾਣੀ ਲੈ ਕੇ ਆਈ ਹੈ।
ਮਾਸੀ ਜੀ ਨੂੰ ਬੁਲਾ ਲੈਣਾ ਸੀ।
ਹਾਂਜੀ, ਮੈਂ ਬੁਲਾਉਣੀ, ਕੋਈ ਗੱਲ ਨਹੀਂ।
ਖੁਸ਼ੀ ਲੱਗਣ ਡਈ ਹੈ।
ਹਾਂ, ਖੁਸ਼ ਲੱਗਦੀ ਆ।
ਪਤਾ ਨਹੀਂ ਬੈਲ ਵੱਜੀ ਹੈ, ਕੌਣ ਆਇਆ? ਇਹਨੇ ਤਾਂ ਕੋਈ ਦੱਸਿਆ ਨਹੀਂ, ਆਪੇ ਹੀ ਜਾ ਕੇ ਬੂਹਾ ਖੋਲ੍ਹ ਆਈ। ਇਹਨੇ ਪੁੱਛਿਆ ਵੀ ਨਹੀਂ ਆ ਵੀ ਮੰਮੀ ਕੋਈ ਆਇਆ, ਬੂਹਾ ਖੋਲਾਂ ਕਿ ਨਾ ਖੋਲਾਂ। ਇਹ ਸਾਰੇ ਕੰਮ ਪ੍ਰਧਾਨ ਬਣ ਗਈ ਹੁਣ ਇਹ ਘਰ ਦੀ। ਪੁੱਛਣ ਗਿੱਛਣ ਹੋ ਗਿਆ ਪੂਰਾ ਇਹਦਾ।
ਮੰਮੀ ਜੀ, ਉਹ ਭਾਬੀ ਜੀ ਤੇ ਵੀਰ ਜੀ ਹੁਣੀ ਆਏ ਨੇ।
ਉਹ ਕਿੱਧਰ ਆਏ ਨੇ? ਅਜੇ ਤਾਂ ਕੱਲ ਤੇਰੀ ਭੂਆ ਹੋ ਕੇ ਗਈ ਆ, ਤਾਂ ਜੋ ਆ ਗਏ।
ਮੰਮੀ, ਉਹ ਵੈਸੇ ਆਏ ਨੇ, ਮਨ ਕਰਦਾ ਹੋਊਗਾ ਉਹਨਾਂ ਦਾ ਮਿਲਣ ਨੂੰ।
ਮਨ ਤੇ ਬੜਾ ਕਰਦਾ ਵਾ। ਚੰਗਾ ਚੱਲ ਫਿਰ, ਮੈਂ ਆਈ ਆਂ।
ਮੰਮੀ, ਤੁਹਾਨੂੰ ਬੁਲਾਉਣ ਡੇ ਨੇ, ਆ ਜਾਓ।
ਹਾਂ ਹਾਂ, ਚੱਲ।
ਮੈਂ ਚਾਹ ਪਾਣੀ ਵੇਖਾਂ।
ਦੱਸ, ਇਹਨਾਂ ਕੀ ਕੁੜੀ ਨੂੰ ਕੰਮ ਧੰਦਾ ਕਰਨ ਦੇਣਾ? ਦੂਜੇ ਕੁ ਦਿਨ ਤੇ ਆਏ ਰਹਿੰਦੇ ਨੇ। ਹੈਂ, ਇਹਨਾਂ ਨਹੀਂ ਕਰਨ ਦੇਣਾ ਕੁਛ ਵੀ ਇਹਨੂੰ। ਇੱਧਰ ਆ ਗਏ, ਉੱਧਰ ਚੱਲ ਗਏ, ਆ ਗਿਆ ਇੱਕ ਆ ਗਿਆ, ਉਹਨੂੰ ਪਕਾ ਖਵਾ, ਇੱਕ ਆ ਗਿਆ ਚਾਹ ਪਿਆ, ਇੱਕ ਆ ਗਿਆ ਲਿਮਕਾ ਪਿਆ। ਇੱਧਰ ਹੀ ਗੱਡੀ ਚੱਲਣੀ ਏ। ਹੋ ਗਏ ਕੰਮ ਧੰਦੇ। ਚੰਗਾ, ਵੇਖਾਂ ਕੀ ਲੈ ਕੇ ਆਏ ਨੇ ਜਿਹੜੇ ਦੂਜੇ ਕੁ ਦਿਨ ਆ ਜਾਂਦੇ ਨੇ। ਕੇਲੇ ਲੈ ਕੇ ਆਏ ਆ ਕਿ ਅੱਜ ਕੁਛ ਹੋਰ ਲੈ ਕੇ ਆਏ ਆ?
ਮੇਰੀ ਗੱਲ ਸੁਣੋ।
ਹਾਂ।
ਆਉਂਦਿਆਂ ਤੁਹਾਡੇ ਵੱਲੋਂ ਪੁੱਛਣ ਡੇ ਸੀ ਤੇ ਤੁਸੀਂ ਜਾ ਕੇ ਸਤਿ ਸ਼੍ਰੀ ਅਕਾਲ ਬੁਲਾ ਦਿਓ ਉਹਨਾਂ ਨੂੰ, ਬਹਿ ਜਾਓ ਲਾਗੇ, ਮੈਂ ਪਾਣੀ ਧਾਣੀ ਲੈ ਕੇ ਆਈ।
ਪਾਣੀ ਰਹਿਣ ਦੇ, ਸਹੁਰੇ ਆਏ ਆ ਮੇਰੇ, ਮੈਂ ਕੋਈ ਕੋਲਡ ਡਰਿੰਕ ਲੈ ਕੇ ਨਾ, ਪਾਣੀ ਚੰਗਾ ਲੱਗਦਾ ਕਿਤੇ?
ਓਹੋ, ਦੱਸੋ ਉਹ ਕਿਹੜਾ ਬੇਗਾਨੇ ਆ, ਮੇਰੇ ਭਰਾ ਭਾਬੀ ਤੇ ਹੈਗੇ ਆ। ਮੈਂ ਪਾਣੀ ਲੈ ਆਉਣੀ ਆ, ਕੋਈ ਨਹੀਂ।
ਮੇਰੇ ਤੇ ਸਹੁਰੇ ਆ ਨਾ, ਮੈਂ ਜਾਣਾ, ਮੈਂ ਲੈ ਕੇ ਆਉਣਾ ਕੁਛ ਨਾ ਕੁਛ ਨਾ ਕੁਛ ਲੈ ਕੇ ਆਉਣਾ, ਪਾਣੀ ਨਹੀਂ ਲੈ ਕੇ ਜਾਊਂਗਾ।
ਜਾਓ ਤੁਸੀਂ ਲਾਗੇ ਬਹੋ ਜਾ ਕੇ।
ਹੁਣ 2 ਮਿੰਟ ਚ ਆ ਗਿਆ, 2 ਮਿੰਟ ਚ ਗਿਆ ਬਸ।
ਮੇਰੀ ਗੱਲ ਤੇ ਸੁਣੋ।
ਹਾਂ ਹਾਂ, ਦੱਸ।
ਮੈਂ ਕਿਹਾ ਪਾਣੀ ਦੇ ਦਿੰਨੀ, ਐਵੇਂ ਤੁਸੀਂ ਲਾਗੇ ਜਾ ਕੇ ਬਹਿ ਜਾਓ।
ਉਹ ਪਾਣੀ ਨਾਲ ਨਹੀਂ ਸੂਤਰ ਆਉਂਦਾ ਯਾਰ, ਕੋਈ ਕੋਲਡ ਡਰਿੰਕ, ਕੋਈ ਜੂਸ ਲੈ।
ਓਏ। ਤੂੰ ਕਿੱਧਰ ਹੈਂ?
ਮੰਮੀ ਆਏ ਸੀ ਉਹ ਰਿਸ਼ਤੇਦਾਰ ਤੇ ਹੁਣ ਉਧਰ।
ਮੈਨੂੰ ਪਤਾ ਲੱਗ ਗਿਆ ਕਿ ਤੁਹਾਨੂੰ ਪਤਾ ਹੀ ਸੀ ਪਹਿਲੋਂ, ਹਨਾ? ਪਤਾ ਸੀ ਨਾ, ਤਾਂ ਹੀ ਪਹਿਲੋਂ ਪਹੁੰਚਿਆ ਨਾ ਘਰ ਤੂੰ, ਤੇ ਦੁਕਾਨ ਕੱਲੀ ਛੱਡ ਕੇ ਆ ਗਿਆ।
ਮੈਨੂੰ ਵੀ ਤਾਂ ਪਹਿਲਾਂ ਪਤਾ ਹੋਣਾ, ਉਹ ਫੋਨ ਕੀਤਾ ਸੀ ਕਿ ਆਏ ਆਏ ਰਿਸ਼ਤੇਦਾਰ, ਤੇ ਤੈਨੂੰ ਪਤਾ।
ਮੰਮੀ ਜੀ, ਮੈਂ ਫੋਨ ਕੀਤਾ ਸੀ ਇਹਨਾਂ ਨੂੰ।
ਉਹ ਤਾਂ ਫਿਰ ਦੁਕਾਨ ਤੇ ਵੇਲੀ ਛੱਡ ਆਇਆ ਨਾ ਉਹ। ਤੂੰ ਫੋਨ ਕੀਤਾ ਸੀ ਤੇ ਮੈਨੂੰ ਪੁੱਛ ਤੇ ਲੈਣਾ ਸੀ ਤੂੰ।
ਉੱਥੇ ਹੈਗਾ ਮੰਮੀ, ਮੁੰਡਾ ਹੈਗਾ ਵਾ ਉੱਥੇ।
ਮਰਜ਼ੀਆਂ ਕਰਨ ਲੱਗ ਪਏ ਜੇ। ਕੋਈ ਨਹੀਂ, ਕਰ ਲੋ।
ਮੈਂ ਕੋਲਡ ਡਰਿੰਕ ਫੜ ਲਿਆਵਾਂ, ਮੈਂ 2 ਮਿੰਟਾਂ ਲਈ ਜਾਣਾ, ਤੈਨੂੰ ਪਤਾ।
ਉਹ ਰਹਿਣ ਦਿਓ ਤੁਸੀਂ।
ਹੁਣ ਤੈਨੂੰ ਗਰਮੀ ਨਹੀਂ ਲੱਗੂਗੀ? ਹੁਣ ਤੈਨੂੰ ਧੁੱਪ ਨਹੀਂ ਲੱਗੂਗੀ? ਭੱਜਾ ਹੀ ਫਿਰਦਾ ਏਂ। ਪਾਣੀ ਫੜਾ। ਕੋਲਡ ਡਰਿੰਕ ਦੇਣੀ, ਰੋਜ਼ ਉਹ ਤੁਰੇ ਰਹਿੰਦੇ ਕੋਈ ਨਾ ਕੋਈ, ਕੋਲਡ ਡਰਿੰਕ ਪਿਆਉਂਦਾ ਰਹੇਗਾ? ਪਾਣੀ ਲਿਆ।
ਮੈਂ ਤੁਹਾਨੂੰ ਪਹਿਲੇ ਕਿਹਾ ਸੀ ਕਿ ਰਹਿਣ ਦਿਓ, ਪਾਣੀ ਪੀ ਲੈਣਗੇ ਉਹ ਵਿਚਾਰੇ।
ਯਾਰ ਚੰਗੇ ਥੋੜੀ ਨਾ ਲੱਗੀਦਾ ਵਾ।
ਚੰਗੇ ਨੂੰ ਕੀ ਆ, ਆਪਣੇ ਹੀ ਆ।
ਹੁਣ ਮਾਤਾ ਨੂੰ ਕੀ ਸਮਝਾਵਾਂ ਯਾਰ, ਮੈਨੂੰ ਸਮਝ ਨਹੀਂ ਆਉਂਦੀ ਕੀ ਉਹ ਇਦਾਂ ਕਰਨ ਲੱਗੀ ਹੈ, ਕੋਈ ਜ਼ਿਆਦਾ ਹੀ ਕਰਨ ਲੱਗੀ ਹੈ।
ਜਾਓ, ਜਾ ਕੇ ਉਹਨਾਂ ਦੇ ਲਾਗੇ ਤੇ ਬਹਿ ਜਾਓ, ਕਿ ਉਹ ਵੀ ਨਹੀਂ ਬਹਿਣਾ ਕਿਸੇ ਨੇ ਹੁਣ।
ਚਲ ਠੀਕ ਹੈ, ਤੂੰ ਪਾਣੀ ਲੈ ਕੇ ਆ। ਚੰਗੇ ਨਹੀਂ ਲੱਗੀਦਾ ਯਾਰ, ਪਾਣੀ ਮੇਰਾ ਤਾਂ। ਚੱਲ ਤੂੰ ਲੈ ਕੇ ਆ ਪਾਣੀ, ਮੈਂ ਬਹਿਣਾ 2 ਮਿੰਟ ਤੱਕ।
ਯਾਰ, ਆ ਕਿਸ ਤਰ੍ਹਾਂ ਦਾ ਹਿਸਾਬ ਹੈਗਾ ਵਾ, ਕੋਈ ਵੜਿਆ ਹੀ ਨਹੀਂ, ਨਾ ਮਾਸੀ ਆਏ ਨਾ ਰਣਜੀਤ ਆਇਆ। ਉਸ ਤਰ੍ਹਾਂ ਤਾਂ ਸ਼ੰਮੀ ਕਹਿੰਦੀ ਰਣਜੀਤ ਘਰੇ ਹੀ ਆ।
ਸੱਸ ਲੱਗਦਾ ਬੋਲਣ ਦੀ ਰਸੋਈ 'ਚ।
ਆਵਾਜ਼ ਆਉਂਦੀ ਨਾ?
ਮੈਨੂੰ ਲੱਗਦਾ ਉਹਦੀ ਸੱਸ ਦਾ ਹਿਸਾਬ ਕਿਤਾਬ ਕੁਛ ਉਸ ਤਰ੍ਹਾਂ ਦਾ।
ਸੱਸ ਮੈਨੂੰ ਤੇਜ਼ ਲੱਗਦੀ ਸ਼ੰਮੀ ਦੀ।
ਚਾਚੀ ਦੀ ਭਾਵੇਂ ਗੱਲ ਸੱਚ ਹੀ ਹੋਏ।
ਤੇ ਚਾਚੀ ਸੱਚ ਹੀ ਕਹਿੰਦੀ, ਚਾਚੀ ਨੇ ਜੋ ਵੇਖਿਆ ਸਾਨੂੰ ਦੱਸਤਾ।
ਕਦੋਂ ਦਾ ਕਹਿ ਕੇ ਆਏ ਆ ਵੀ ਆਏ ਭਰਾ ਭਰਜਾਈ, ਤੇ ਅੰਦਰ ਹੀ ਉੱਥੇ ਰਸੋਈ 'ਚ ਹੀ ਵੜੀ ਹੈ।
ਮੈਨੂੰ ਲੱਗਦਾ ਜਾਂ ਚਾਹ ਬਣਾਉਂਦੀ ਆ, ਹਨਾ?
ਪਾਣੀ ਲੈ ਕੇ ਆਏਗੀ, ਰਹਿਣ ਦਿਓ, ਆਪਾਂ ਹੁਣੇ ਤੇ ਉੱਥੋਂ ਪੀ ਕੇ ਆਏ ਆ ਰੋਹ, ਹੁਣ ਮੇਰਾ ਪਾਣੀ ਪੀਣ ਨੂੰ ਨੀ ਦਿਲ ਕਰਦਾ।
ਉਹ ਮੇਰੀ ਗੱਲ ਸੁਣ, ਥੋੜਾ ਥੋੜਾ ਪੀ ਲਈ ਯਾਰ ਪਾਣੀ।
ਮੈਨੂੰ ਨਹੀਂ ਪਿਆਸ।
ਅਗਲੇ ਨੇ ਕਹਿਣਾ ਕੁਛ ਖਾਦਾ ਪੀਤਾ ਹੀ ਨਹੀਂ ਆ। ਹੁਣ ਆਵਾਜ਼ ਮਾਰ ਸ਼ੰਮੀ ਨੂੰ, ਤੂੰ ਹੀ ਬੁਲਾ ਲਿਆ।
ਨਹੀਂ ਆ ਜਾਂਦੇ ਆ।
ਆ ਗਏ ਪੁੱਤ, ਆ ਗਏ, ਟਾਈਮ ਲੱਗਦਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਗੁਰੂ ਭਲਾ ਕਰੇ।
ਹੋਰ ਕੀ ਹਾਲ ਜੇ?
ਵਧੀਆ ਵਧੀਆ ਪੁੱਤ, ਵਧੀਆ।
ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਵਧੀਆ। ਗੋਡਾ ਤੁਰਨ ਨਹੀਂ ਦਿੰਦਾ ਤਾਂ ਹੌਲੀ ਹੌਲੀ ਆਏ, ਤੁਸੀਂ ਕਹਿਣ ਡਏ ਆਏ ਨੇ ਅਜੇ।
ਨਹੀਂ ਨਹੀਂ, ਮੈਂ ਸ਼ੰਮੀ ਵੱਲੋਂ ਤੇ ਉਹਦੇ ਵੱਲੋਂ ਕਹਿੰਦੀ ਆ, ਰਣਜੀਤ ਵੱਲੋਂ।
ਉਹ ਨਹੀਂ ਉਹ
ਮੈਂ ਤਾਂ ਕੱਲ ਹੀ ਭੂਆ ਜੀ ਨੂੰ ਪੁੱਛਿਆ ਸੀ ਤੁਹਾਡੀ ਨੂੰ ਵੀ ਉਹ ਕਿਉਂ ਨਹੀਂ ਆਏ ਨਾਲ, ਤੁਸੀਂ ਵੀ ਕੱਲ ਹੀ ਆ ਜਾਂਦੇ ਹੋ।
ਚਾਚੀ ਨੂੰ ਮੈਂ ਪੇਕੇ ਗਈ ਆ ਨਾ, ਤੇ ਅੱਜ ਹੀ ਆਈ ਆ, ਤੇ ਮੇਰਾ ਦਿਲ ਕਰਨ ਦਿਆ ਸੀ ਮਿਲਣ ਨੂੰ, ਤੇ ਮੈਂ
ਆਹ ਅੱਛਾ ਅੱਛਾ, ਤੇ ਕੱਲ ਆ ਜਾਂਦੇ।
ਤੇ ਇਹ ਆਹੋ, ਤੇ ਮੈਂ ਕਿਹਾ ਚੱਲ ਹੋ ਆਉਂਦੇ ਆਪਾਂ ਵੀ ਮਿਲ ਆਉਂਦੇ ਹਾਂ, ਆਪਾਂ ਤੇ ਉਦੋਂ ਦੇ ਗਏ ਹੀ ਨਹੀਂ।
ਕਿਹਾ ਤਿਆਰ ਤਾਂ ਹੋਏ ਆ, ਚੱਲ ਵੇਖ ਕੇ ਆਉਂਦੇ ਸ਼ੰਮੀ ਨੂੰ।
ਚਲੋ ਚੰਗਾ ਕੀਤਾ ਜੇ ਆ ਗਏ ਜੇ ਤੇ ਵਧੀਆ ਕਰ ਲਿਆ।
ਹੋਰ ਸੁਣਾਓ, ਠੀਕ ਜੇ ਤੁਸੀਂ?
ਹਾਂਜੀ ਹਾਂਜੀ, ਠੀਕ ਹੈ ਜੀ, ਵਧੀਆ।
ਹੋਰ ਸਾਹਿਲ ਗਿਆ ਕਾਲਜ?
ਹਾਂਜੀ, ਸਾਹਿਲ ਗਿਆ ਜੀ ਕਾਲਜ।
ਠੀਕ ਹੈ ਜੀ। ਹੋਰ ਜੀ, ਕੀ ਹਾਲ ਜੀ?
ਵਧੀਆ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਬਸ ਸਭ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਸਭ ਵਧੀਆ?
ਹਾਂਜੀ, ਸਭ ਵਧੀਆ ਵਧੀਆ।
ਘਰੇ ਸਾਰੇ ਵਧੀਆ?
ਹਾਂਜੀ, ਆ ਜਾਓ
ਹੋਰ ਕੰਮ ਕਾਰ ਠੀਕ ਠਾਕ ਆ?
ਹਾਂ, ਸਭ ਵਧੀਆ ਸਰ।
ਇੱਧਰ ਆ ਜਾਓ।
ਹਾਂ ਭਾਜੀ, ਪਾਣੀ ਪੀਓ। ਭਾਬੀ ਲਓ।
ਨਹੀਂ, ਮੈਂ ਨਹੀਂ ਪੀਣਾ ਸ਼ੰਮੀ, ਮੈਂ ਨਾ ਰੋਹ ਪੀ ਕੇ ਆਈ ਆ ਰਸਤੇ 'ਚ।
ਕੋਈ ਗੱਲ ਨਹੀਂ, ਚਲੋ ਚਾਹ ਬਣਾਉਣੇ ਫਿਰ।
ਕੋਈ ਨਹੀਂ, ਤੁਸੀਂ ਬੈਠੋ, ਮੈਂ 2 ਮਿੰਟ ਚ ਮੈਂ ਨਾ ਕੋਲਡ ਡਰਿੰਕ ਲੈ ਕੇ ਆਇਆ। ਤੁਸੀਂ
ਨਹੀਂ ਨਹੀਂ, ਲੋੜ ਨਹੀਂ ਹੈਗੀ,
ਉਹ ਨਹੀਂ ਨਹੀਂ ਭਾਜੀ, ਆ ਜਾਓ ਆ ਜਾਓ। ਉਹ ਨਹੀਂ, ਬੈਠੋ ਭਾਜੀ, ਕਿਸੇ ਚੀਜ਼ ਦੀ
ਉਹ ਮੈਂ
ਮੈਂ
ਲੋੜ ਨਹੀਂ, ਬੈਠੋ, ਆ ਜਾਓ।
ਕੋਈ ਗੱਲ ਨਹੀਂ, ਬਹਿ ਜਾਓ।
2 ਮਿੰਟਾਂ ਚ ਆ ਜਾਣਾ ਵਾ।
ਉਹ ਆ ਜਾਓ ਭਾਜੀ, ਬੈਠੋ। ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਆ ਜਾਓ ਆ ਜਾਓ।
ਬਹਿ ਜਾਓ, ਜੇ ਕੋਈ ਘਰ ਆਵੇ ਤੇ ਲਾਗੇ ਬਹਿ ਜੀਦਾ ਹੁੰਦਾ, ਕੋਈ ਨਹੀਂ।
ਉਹ ਤੈਨੂੰ ਪਤਾ ਹੈ, ਬਾਹਰੋਂ ਆਈਏ ਤੇ ਠੰਡਾ ਨਹੀਂ ਪੀਦਾ, ਗਲਾ ਖਰਾਬ ਹੋ ਜਾਂਦਾ, ਪਾਣੀ ਦੇਈਦਾ।
ਉਹ ਠੀਕ ਕਹਿੰਦੇ ਮਾਸੀ ਜੀ, ਆ ਜਾਓ ਇੱਥੇ ਬੈਠੋ।
ਪਤਾ ਗਰਮੀ ਵਾਧੂ ਹੈਗੀ, ਠੰਡਾ ਪੀ ਲਿਆ ਤੇ ਗਲਾ ਉਸੇ ਵੇਲੇ ਖਰਾਬ ਹੋ ਜਾਣਾ।
ਗਰਮੀ ਤੇ ਵਾਕਈ ਮਾਸੀ ਜੀ ਬੜੀ ਆ, ਇਸੇ ਕਰਕੇ ਇਹਨਾਂ ਨੂੰ ਮੈਂ ਕਿਹਾ ਸੀ ਰੁਕੋ ਇੱਥੇ ਤੇ ਮੈਨੂੰ ਰੋਹ ਪਿਆ ਦਿਓ, ਮੈਂ ਰੋਹ ਪੀ ਕੇ ਹੀ ਆਈ ਆ।
ਚੰਗਾ ਕੀਤਾ ਈ,
ਇਹ ਤੇ ਮਗਰ ਹੀ ਪੈ ਗਈ, ਕਹਿੰਦੀ ਗੰਨੇ ਦਾ ਰਸ ਪੀ ਕੇ ਹੀ ਜਾਣਾ ਵਾ। ਤੇ ਮੈਂ ਕਿਹਾ ਚੱਲ।
ਵਧੀਆ ਕੀਤਾ, ਤਾਈਓ ਨਹੀਂ ਪਾਣੀ ਪੀਤਾ ਸੀਮਾ ਨੇ।
ਆਹ। ਹੋਰ ਸੁਣਾਓ?
ਹੋਰ ਸੁਣਾਓ, ਕੰਮ ਕਾਰ ਠੀਕ ਠਾਕ ਹੈ?
ਹਾਂਜੀ, ਸਭ ਵਧੀਆ, ਕੰਮਕਾਰ ਸਭ ਚੜ੍ਹਦੀ ਕਲਾ ਚ। ਹਾਂਜੀ, ਤੁਸੀਂ ਦੱਸੋ, ਤੁਸੀਂ ਕਿੱਦਾਂ ਯਾਦ ਕਰ ਲਿਆ ਅੱਜ?
ਹਾਂਜੀ, ਵਧੀਆ ਜੀ ਸਾਡੇ।
ਕਿੱਧਰੋਂ ਆ ਰਹੇ ਤੁਸੀਂ?
ਮੈਂ ਗਿਆ ਸੀ ਸਹੁਰੇ ਤੇ ਅਸੀਂ ਉੱਧਰੋਂ ਵਾਪਸ ਆਏ ਤੇ ਚਾਚੀ ਹੁਣੀ ਤੇ ਕੱਲ੍ਹ ਹੋ ਕੇ ਗਏ ਸੀ, ਤੇ ਇਹ ਕਹਿੰਦੀ ਚਲੋ ਆਪਾਂ ਵੀ ਚੱਲਦੇ ਹਾਂ।
ਅੱਛਾ ਜੀ। ਅੱਛਾ, ਠੀਕ ਹੈ। ਮੈਂ ਵੀ ਪੁੱਛ ਰਿਹਾ, ਮੈਂ ਕਿਹਾ ਉਹ ਆਏ ਕਿਉਂ ਨਹੀਂ ਭਾਜੀ ਹੁਣੀ ਭਲਾ?
ਨਹੀਂ ਨਹੀਂ, ਉਹ ਕੱਲ੍ਹ ਫਿਰ ਉੱਧਰ ਸੀ ਨਾ, ਤੇ ਅੱਜ ਵੇਖ ਲਓ ਆਏ ਆ ਤੇ ਨਾਲ ਹੀ ਆਪਾਂ ਇੱਧਰ ਆ ਗਏ ਆ।
ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ।
ਮੇਰਾ ਵੀ ਦਿਲ ਕਰਨ ਡਿਆ ਸ਼ੰਮੀ ਨੂੰ ਵੇਖਣ ਨੂੰ, ਮੈਂ ਕਿਹਾ ਚਲ ਵੇਖ ਕੇ ਆਨੀ ਆ।
ਨਹੀਂ, ਬਹੁਤ ਵਧੀਆ ਕੀਤਾ।
ਬੜੇ ਬੇਸ਼ਰਮ ਆ ਭਰਾ ਭਰਜਾਈ। ਭੂਆ ਤਾਂ ਫਿਰ ਵੀ ਚੱਲ ਕੇਲੇ ਲੈ ਆਈ ਸੀ, ਇਹ ਤੇ ਖਾਲੀ ਹੱਥ ਹੀ ਆ ਗਏ, ਹੱਥ ਲਮਕਾਉਂਦੇ ਆ ਵੜੇ ਆ। ਭੈਣ ਘਰ ਕੋਈ ਖਾਲੀ ਆਉਂਦਾ? ਹੋਰ ਅਕਲਾਂ ਹੈਗੀਆਂ, ਇਹ ਨਹੀਂ ਅਕਲਾਂ ਹੈਗੀਆਂ ਵੀ ਕੁਛ ਲੈ ਕੇ ਜਾਈਏ।
ਮੰਮੀ, ਕੀ ਸੋਚੀ ਪਈ ਜੇ?
ਪਤਾ ਨਹੀਂ ਪੁੱਤ, ਧਿਆਨ ਹੀ ਪਿੱਛੇ ਚਲਾ ਗਿਆ, ਬੜਾ ਪਿੱਛੇ ਚਲਾ ਗਿਆ। ਮੈਂ ਤਾਂ ਉਧਰ ਸੋਚਣ ਡਈ। ਮੈਂ ਜਿਹੜਾ ਤੇਰਾ ਪਹਿਲੋਂ ਰਿਸ਼ਤਾ ਨਹੀਂ ਆਉਂਦਾ, ਰਿਸ਼ਤਾ ਜਿਹੜਾ ਪਹਿਲੋਂ ਆਉਂਦਾ ਸੀ, ਤੇਰਾ ਜੀਜਾ ਲੈ ਕੇ ਆਇਆ ਸੀ, ਉਹ ਰਿਸ਼ਤੇ ਵੱਲੋਂ ਸੋਚਣ ਡੈ ਪਈ ਮੈਂ। ਜਿਹੜੇ ਆਂਦੇ ਸੀ ਵੱਡੀ ਗੱਡੀ ਦੇਣੀ ਹੈ, ਫਾਰਚੂਨਰ ਕਹਿੰਦੇ ਨਾ, ਫਾਰਚੂਨਰ ਉਹ, ਤੇ ਨਾਲੇ ਟਰੱਕ ਭਰ ਕੇ ਸਮਾਨ ਦੇਣਾ। ਉਹ ਸੋਚਣ ਡਈ ਹਾਂ ਬੈਠੀ ਵੀ ਉਹ ਰਿਸ਼ਤਾ ਕਰਾਉਂਦਾ ਸੀ, ਸਹੀ ਸੀ ਰਿਸ਼ਤਾ ਉਤਰਾ।
ਮੰਮੀ, ਉਹ ਪੁਰਾਣੀਆਂ ਗੱਲਾਂ ਤੋਂ ਸੋਚੀ ਜਾਂਦੇ ਹਾਲੇ ਵੀ। ਦੱਸ, ਹੁਣ ਤੇ ਹੋ ਗਿਆ ਨਾ ਮੇਰਾ, ਉਹ ਪੁਰਾਣੀਆਂ ਗੱਲਾਂ ਛੱਡੋ ਤੁਸੀਂ। ਭਾਜੀ ਬੈਠੋ ਤੁਸੀਂ, ਮੈਂ ਆਇਆ ਇੱਕ ਮਿੰਟ, ਠੀਕ ਹੈ?
ਉਹ ਆ ਜਾਓ, ਬੈਠੋ ਭਾਜੀ।
ਨਹੀਂ, ਮੈਂ ਆਉਣਾ, ਮੈਂ ਥੋੜਾ ਕੰਮ ਸੀਗਾ, ਇੱਕ ਮਿੰਟ, ਹੁਣੇ ਆਇਆ। ਸ਼ਮੀ, ਚਾਹ ਬਣਾਉਂਦੀ ਆ?
ਮੇਰੀ ਗੱਲ ਸੁਣੋ, ਦੂਜੇ ਕੱਪ ਪਤਾ ਨਹੀਂ ਨਵੇਂ ਵਾਲੇ ਕਿੱਥੇ ਰੱਖੇ ਮੰਮੀ ਜੀ ਨੇ।
ਕੱਪ ਲੱਭਦੀ ਰਹੀ ਬਾਅਦ ਚ। ਮੇਰੀ ਗੱਲ ਸੁਣ, ਚਾਹ ਰੁਕ ਜਾ ਥੋੜਾ ਚਿਰ, ਮੈਂ 2 ਮਿੰਟਾਂ 'ਚ ਜਾਵਾਂ, ਕੁਝ ਫੜ ਲਿਆਵਾਂ ਬਾਹਰੋਂ।
ਕੀ ਆ?
ਨਾਲੇ ਤੂੰ ਮੈਨੂੰ ਦੱਸ ਦੇਣਾ ਸੀ ਪਹਿਲਾਂ ਹੀ, ਕੋਈ ਆਉਣ ਵਾਲਾ ਕੋਈ ਬੰਦਾ, ਇਹਨਾਂ ਨੂੰ ਮੈਂ ਬਾਹਰ ਕਿਤੇ ਵਧੀਆ ਜਗ੍ਹਾ ਤੇ ਖੜਦੇ ਤੇ ਬੈ ਵਧੀਆ ਖਵਾਉਂਦੇ ਪਿਆਉਂਦੇ ਕੁਛ।
ਓਹੋ, ਕਿਹੜਾ ਉਪਰੇ ਨੇ, ਤੁਸੀਂ ਇੱਥੇ ਲੈ ਆਓ ਜੋ ਖਵਾਉਣਾ ਪਿਆਉਣਾ ਵਾ। ਮੰਮੀ ਜੀ ਦਾ ਤੁਹਾਨੂੰ ਪਤਾ ਹੀ ਆ, ਉਹ ਤੇ ਅੱਗੇ ਹੋਰ ਤਰ੍ਹਾਂ ਕਰਨ ਡਏ ਆ। ਉਹ ਕਿਤੇ ਚਾਹ ਪਾਣੀ ਦੇ ਭੁੱਖੇ ਥੋੜਾ ਵਾ, ਉਹ ਸਾਨੂੰ ਮਿਲਣ ਆਏ ਆ।
ਚੱਲ ਚਾਹ ਹਲੀ ਧਰੀ ਆ ਨਾ, ਹਲੀ ਫਿਰ ਰੁਕ ਜਾ, ਠੀਕ ਹੈ ਨਾ? ਮੈਂ ਹੁਣੇ ਹੀ ਜਾਣਾ ਤਾਂ ਹੁਣੇ ਲੈ ਕੇ ਆਇਆ ਨਾ ਖਾਣ ਪੀਣ ਨੂੰ ਕੁਛ ਨਾ ਕੁਛ, ਚੰਗੇ ਨਹੀਂ ਲੱਗੀਦਾ ਇਦਾਂ।
ਜਾਓ ਫਿਰ ਲਿਆਓ ਛੇਤੀ।
ਹਾਂ, ਮੈਂ 2 ਮਿੰਟਾਂ 'ਚ ਗਿਆ, ਆ ਗਿਆ, ਹੁਣੇ ਆ ਗਿਆ।
ਉਹ ਨਾ ਹੋਵੇ ਉੱਠ ਕੇ ਚੱਲ ਜਾਣ।
ਨਹੀਂ ਨਹੀਂ, ਮੈਂ ਆ ਗਿਆ ਤੇ।
ਸ਼ਮੀ, ਆ ਜਾ ਜੀ, ਚਾਹ ਚੂਹ ਦੀ ਨਹੀਂ ਲੋੜ ਹੈਗੀ, ਬਾਅਦ ਚ ਪੀ ਲਾਂਗੇ, ਕੋਈ ਨਹੀਂ।
ਆ ਗਈ ਭਾਬੀ ਜੀ। ਹੋਰ ਸੁਣਾਓ ਤੁਸੀਂ, ਠੀਕ ਠਾਕ ਸਭ?
ਹਾਂ।
ਚਲੋ ਬੈਠੋ ਫਿਰ ਤੁਸੀਂ, ਗੱਲਾਂ ਬਾਤਾਂ ਕਰੋ, ਦੁੱਖ ਸੁੱਖ ਕਰੋ ਆਪਣਾ, ਕੁੜੀ ਨਾਲ ਕਰਨਾ ਹੋਣਾ ਦੁੱਖ ਸੁੱਖ ਤੁਸੀਂ।
ਮਾਸੀ ਜੀ, ਬਹਿ ਜਾਓ ਤੁਸੀਂ ਵੀ।
ਨਹੀਂ ਨਹੀਂ ਪੁੱਤ, ਕਰੋ ਤੁਸੀਂ, ਮੈਂ ਬਾਹਰ ਹੀ ਚੰਗੀ।
ਬਹਿ ਜਾਓ ਮੰਮੀ ਜੀ।
ਨਹੀਂ ਨਹੀਂ ਬੇਟਾ, ਜਾਓ ਕਰੋ ਦੁੱਖ ਸੁੱਖ।
ਸ਼ਮੀ, ਤੇਰੀ ਸੱਸ ਦਾ ਸੁਭਾਅ ਕਿੱਦਾਂ ਦਾ?
ਭਾਬੀ ਠੀਕ ਆ।
ਬੜੇ ਹੋਰ ਤਰ੍ਹਾਂ ਗਏ ਆ।
ਨਾਲੇ ਨਾ ਬੜਾ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਨਾ।
ਹਾਂ।
ਉਹ ਭਾਜੀ ਥੋੜੀ ਉਹਨਾਂ ਦੀ ਨਾ ਨੇਚਰ ਗੁੱਸੇ ਵਾਲੀ ਆ, ਉਦਾਂ ਸਹੀ ਹੈਗਾ ਵਾ ਸਭ।
ਨਹੀਂ, ਤੇਰੇ ਨਾਲ ਪਿਆਰ ਨਾਲ ਰਹਿੰਦੇ ਆ ਨਾ?
ਠੀਕ ਨੇ। ਹਾਂਜੀ ਹਾਂਜੀ ਭਾਬੀ, ਮੇਰੇ ਨਾਲ ਤੇ ਪਿਆਰ ਨਾਲ ਹੀ ਰਹਿੰਦੇ ਆ, ਮੇਰੇ ਨਾਲ ਬਹੁਤ ਪਿਆਰ ਕਰਦੇ ਆ। ਉਦਾਂ ਤੁਹਾਨੂੰ ਪਤਾ ਕਈਆਂ ਦਾ ਜਿਹੜਾ ਸੁਭਾਅ ਆ ਨਾ, ਉਹ ਕਾਹਲਾ ਹੁੰਦਾ ਵਾ।
ਸੁਭਾਅ ਤੋਂ ਤਾਂ ਪਤਾ ਲੱਗ ਹੀ ਗਿਆ। ਹੁਣ ਉੱਠ ਕੇ ਚਲ ਗਏ, ਪਹਿਲਾਂ ਤੇ ਅੰਦਰ ਹੀ ਨਹੀਂ ਆਉਂਦੇ ਕਿੰਨੀ ਦੇਰ। ਤੇ ਨਾਲੇ ਉਹ ਕੀ ਹਿਸਾਬ ਕਿਤਾਬ, ਕੱਲ ਸਿਮਰਤ ਆਈ ਸੀ, ਚਾਚੀ ਜੀ ਆਈ ਸੀ ਤੇ ਸੂਟ ਦਿੱਤਾ ਸੀ। ਤੈਨੂੰ ਪਤਾ ਉਹ ਸੂਟ ਕਿਹੜਾ ਦਿੱਤਾ ਸਿਮਰਤ ਨੂੰ?
ਕਿਹੜਾ ਦਿੱਤਾ?
ਹਾਏ ਹਾਏ, ਜਿਹੜਾ ਆਪਾਂ ਨੋਗਿਆਂ ਨੂੰ ਲਾਇਆ, ਮਾਮੀ ਦਾ ਸੂਟ। ਮੈਂ ਤੇ ਵਹਿੰਦੇ ਹੀ ਕਹਿ ਦਿੱਤਾ, ਤੇਰੀ ਸੱਸ ਨੇ ਉਹੀ ਸੂਟ ਸਿਮਰਤ ਨੂੰ ਮੋੜ ਦਿੱਤਾ ਹੀ।
ਅੱਛਾ।
ਤੇ ਹੋਰ।
ਭਾਬੀ ਜੀ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਉਹ ਸੂਟ ਸਾਂਭਿਆ ਸੀ ਉਦੋਂ ਦਾ ਮੰਮੀ ਜੀ ਨੇ?
ਹੋਰ ਸਾਂਭ ਕੇ ਰੱਖਿਆ ਮੈਨੂੰ ਤਾਂ।
ਤੇ ਵਿੱਚ ਤੇ ਪਰਚੀ ਵੀ ਪਈ ਸੀ, ਮਾਮੀ ਦਾ ਸੂਟ ਲਿਖਿਆ ਵੀ ਸੀ। ਤੇ ਉਹ।
ਆ ਸਲਿੱਪ ਤੇ ਪਈ। ਨਾਲੇ ਮੈਨੂੰ ਲੱਗਦਾ ਵਾ ਤੇਰੀ ਸੱਸ ਨੂੰ ਨੋਗੇ ਪਸੰਦ ਨਹੀਂ ਆਏ ਜਿਹੜੇ ਉਹਨੇ ਸਾਨੂੰ ਵਾਪਸ ਕਰ ਦਿੱਤੇ। ਪਰ ਇਦਾਂ ਥੋੜੀ ਕਰਨਾ ਚਾਹੀਦਾ।
ਅਜੇ ਦਿੱਤਿਆਂ ਨੂੰ ਕਿੰਨਾ ਕੁ ਚਿਰ ਹੋਇਆ ਵਾ?
ਨਹੀਂ ਨਹੀਂ ਭਾਬੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ। ਸ਼ਾਇਦ ਕਿਤੇ ਭੁਲੇਖੇ ਨਾਲ ਨਾ ਸੂਟ ਚਲ ਗਿਆ ਹੋਵੇ, ਕੋਈ ਪਤਾ ਵਾ ਇੱਕ ਰੰਗ ਦੇ ਦੋ ਸੂਟ ਹੋਣ ਤੇ ਮੰਮੀ ਨੂੰ ਪਤਾ ਨਾ ਲੱਗਾ ਹੋਵੇ, ਇਹ ਵੀ ਤੇ ਹੋ ਸਕਦਾ ਵਾ। ਮੇਰੇ ਨਾਲ ਤੇ ਭਾਜੀ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਇਦਾਂ ਦੀ।
ਭੁਲੇਖੇ ਨਾਲ ਕਿਵੇਂ ਚਲ ਗਿਆ? ਮਾਮੀ ਦਾ ਸੂਟ ਤੇ ਅਜੇ ਤੱਕ ਤੁਸੀਂ ਮਾਮੀ ਨੂੰ ਪਹੁੰਚਾਇਆ ਨਹੀਂ ਨੋਗੇ। ਇਹ ਵੀ ਤੇ ਸੋਚਣਾ, ਮਾਮੀ ਦਾ ਸੂਟ ਰੱਖਿਆ, ਇਹੋ ਹੀ ਕਹਿੰਦੀ ਹੋਣੀ ਆ ਉਧਰੋਂ ਨੋਗੇ ਨਹੀਂ ਆਏ ਹੈਗੇ ਤੇ ਉਹ ਫੜ ਕੇ ਲੈਣ ਦੇਣ ਚ ਸਾਨੂੰ ਹੀ ਮੋੜੀ ਜਾਂਦੀ ਆ।
ਮੈਨੂੰ ਪਤਾ ਨਹੀਂ ਕੁਝ।
ਮੈਨੂੰ ਨਾ ਤੇਰੇ ਸੱਸ ਦਾ ਕੋਈ ਸੁਭਾਅ ਸਹੀ ਜਿਹਾ ਨਹੀਂ ਲੱਗਣ ਦਿਆ ਹੈਗਾ, ਤੇਜ਼ ਜੀ ਲੱਗਦੀ ਆ, ਲਾਲਚਨ ਜੀ। ਗੱਲਾਂ ਗੱਲਾਂ ਦੇ ਵਿੱਚ ਤੇ ਇੰਝ ਹੀ ਲੱਗਦਾ ਹੁਣ ਵੀ ਰਿਸ਼ਤੇ ਵੱਲ ਸੁਣਾਉਂਦੀ ਸੀ ਰਣਜੀਤ ਨੂੰ।
ਗੱਲਾਂ ਗੱਲਾਂ ਦੇ ਵਿੱਚ ਹੀ ਸੁਣਾ ਜਾਂਦੀ, ਸਾਨੂੰ ਵੇਖਿਆ ਨਹੀਂ ਕਿੰਨਾ ਕੁਝ ਸੁਣਾ ਗਈ। ਹੁਣ ਚਾਚੀ ਜੀ ਹੁਣੀ ਕੇਲੇ ਲੈ ਕੇ ਆਏ ਤੇ ਕਹਿੰਦੀ ਆ ਕੋਈ ਫਰੂਟ ਖਾਣ ਵਾਲਾ ਵਾ, ਇਹ ਕੋਈ ਗੱਲਾਂ ਕਰਨ ਵਾਲੀਆਂ ਵਾ। ਮੈਨੂੰ ਤੇ ਉਦੋਂ ਹੀ ਗੁੱਸਾ ਚੜਦਾ ਸੀ ਇਹੋ ਜਿਹੀਆਂ ਗੱਲਾਂ ਸੁਣ ਕੇ, ਤੇ ਹੁਣ ਤੇ ਮੈਂ ਖੁਦ ਅੱਖੀਂ ਵੇਖ ਲਿਆ।
ਮੈਨੂੰ ਤੇ
ਤੇ ਉਹ ਤੇ ਚੁੱਪ ਕਰਨ ਦਾ ਨਾਂ ਹੀ ਨਹੀਂ ਲੈਂਦੀ।
ਸਾਨੂੰ ਤੇ ਪੂਰੀ ਟੈਨਸ਼ਨ ਲੱਗੀ ਸੀ ਵੀ ਜਾ ਕੇ ਵੇਖਾਂ ਮੈਂ ਸ਼ੰਮੀ ਨੂੰ, ਵੀ ਸ਼ੰਮੀ ਨਾਲ ਸਹੀ ਰਹਿੰਦੀ ਹੈ ਕਿ ਨਹੀਂ ਰਹਿੰਦੀ।
ਨਹੀਂ ਨਹੀਂ ਭਾਬੀ, ਇਹ ਮੇਰੇ ਨਾਲ ਬਹੁਤ ਪਿਆਰ ਕਰਦੇ ਨੇ ਤੇ ਇੱਥੇ ਤੇ ਸਭ ਠੀਕ ਆ। ਬਾਕੀ ਤੁਹਾਨੂੰ ਪਤਾ 19 21 ਕਿਸੇ ਵੇਲੇ ਹੋ ਜਾਂਦੀ ਆ।
ਮੈਂ ਜਾਣਨੀ ਹਾਂ ਸ਼ੰਮੀ ਦਾ ਸੁਭਾਅ, ਤੈਨੂੰ ਕੋਈ ਮਾੜਾ ਵੀ ਕਹੇ ਨਾ ਤੂੰ ਚੰਗਾ ਹੀ ਕਹਿੰਨੀ ਉਹਨੂੰ।
ਬਾਕੀ ਮੈਨੂੰ
ਮੈਨੂੰ ਪਤਾ ਵਾ ਤੂੰ ਆਪਣੀ ਗੱਲ ਦਿਲ ਦੀ ਕਿਸੇ ਨੂੰ ਦੱਸਦੀ ਨਹੀਂ, ਪਰ ਇਹ ਤੈਨੂੰ ਦੱਸਣੀ ਪੈਣੀ ਆ। ਇਹ ਵੀਰ ਆਇਆ ਤੇਰਾ, ਮੈਂ ਆਈ ਆ ਪੁੱਛਣ, ਤੇ ਤੂੰ ਸਾਨੂੰ ਦੱਸ, ਖੁੱਲ ਕੇ ਦੱਸ, ਜੇ ਕੋਈ ਗੱਲ ਹੈਗੀ ਤੇ ਤੁਹਾਨੂੰ ਦੱਸ।
ਦੇਖ ਸ਼ੰਮੀ, ਮੇਰੀ ਗੱਲ ਸੁਣ, ਵਿਆਹ ਤੋਂ ਪਹਿਲਾਂ ਮੈਂ ਤੈਨੂੰ ਕਦੀ ਭੈਣ ਨਹੀਂ ਮੰਨਿਆ, ਕਦੀ ਸੋਚਿਆ ਹੀ ਨਹੀਂ ਵੀ ਤੂੰ ਮੇਰਾ ਖੂਨ ਦਾ ਰਿਸ਼ਤਾ ਵਾ, ਪਰ ਹੁਣ ਜਿਸ ਤਰ੍ਹਾਂ ਦੀ ਮੇਰੀ ਸਿਮਰਤ ਭੈਣ, ਉਸ ਤਰ੍ਹਾਂ ਦੀ ਤੂੰ ਮੇਰੀ ਭੈਣ।
ਉਦਾਂ
ਜੋ ਵੀ ਤੈਨੂੰ ਕੋਈ ਮੁਸੀਬਤ ਜਾਂ ਕੋਈ ਮੁਸ਼ਕਲ ਹੋਵੇ, ਤੂੰ ਆਪਣੇ ਵੀਰੇ ਨੂੰ ਦੱਸਣਾ ਵਾ। ਤੇ ਰਣਜੀਤ ਦਾ ਸੁਭਾਅ ਦੱਸ ਕਿਸ ਤਰ੍ਹਾਂ ਦਾ ਵਾ।
ਆਹੋ, ਸਾਨੂੰ ਦੱਸ, ਸਾਰਾ ਖੁੱਲ ਕੇ ਦੱਸ।
ਨਹੀਂ ਨਹੀਂ ਭਾਜੀ, ਰਣਜੀਤ ਦਾ ਸੁਭਾਅ ਤੇ ਬਹੁਤ ਵਧੀਆ ਵਾ, ਸਾਰੇ ਬਹੁਤ ਵਧੀਆ ਨੇ, ਮੈਂ ਤੇ ਸੱਚ ਕਹਿਣ ਡਈ ਆ। ਬਾਕੀ ਰਹੀ ਗੱਲ ਸੂਟ ਦੀ, ਉਹ ਪਤਾ ਨਹੀਂ ਭੁਲੇਖੇ ਨਾਲ ਚਲ ਗਿਆ ਜਾਂ ਕਿੱਦਾਂ ਚਲ ਗਿਆ ਆ। ਪਤਾ ਨਹੀਂ ਮੰਮੀ ਜੀ ਨੇ ਫਰੂਟ ਫਰਾਟ ਵੱਲੋਂ ਕੀ ਕਹਿ ਦਿੱਤਾ, ਮੈਨੂੰ ਤੇ ਕੁਝ ਸਮਝ ਹੀ ਨਹੀਂ ਲੱਗੀ।
ਫਰੂਟ ਦਾ ਤੇ ਚੱਲ ਕਹਿ ਦਿੱਤਾ, ਹੁਣ ਜਾਣ ਲੱਗੇ ਚਾਚੀ 200 ਰੁਪਇਆ ਵੀ ਦੇ ਗਏ ਸੀ। ਤੇ ਕਰਦੇ ਕੀ ਉਹ ਤੇ ਸ਼ੰਮੀ ਜਿੱਥੇ ਫਰੂਟ ਲੈਂਦੇ ਉੱਥੇ ਚਾਚੀ ਜੀ ਦੇ ਪੈਸੇ ਡਿੱਗ ਪਏ ਸੀ ਤੇ ਉਹਨਾਂ ਕੋਲ ਤੇ ਪੈਸਾ ਹੀ ਨਹੀਂ ਕੋਈ ਹੈਗਾ।
ਅੱਛਾ ਭਾਬੀ, ਮੈਨੂੰ ਦੱਸ ਦਿੰਦੇ, ਮੈਂ ਇਹਨਾਂ ਕੋਲ ਲੈ ਕੇ ਥੋੜੇ ਬਹੁਤੇ ਦੇ ਦਿੰਦੀ।
ਤੇ ਹੋਰ ਨਾ, ਉਹਨਾਂ ਨੇ ਤੇ ਗੱਲ ਸਿਮਰਤ ਨਾ ਕੀਤੀ ਤੇ ਉਹਦੇ ਮੋਬਾਈਲ 'ਚ ਕਿਤੇ 200 ਰੁਪਇਆ ਪਿਆ ਸੀ, ਉਹੀ ਫਿਰ ਉਹਨੇ ਰਣਜੀਤ ਨੂੰ ਦਿੱਤਾ ਚਾਚੀ ਨੇ। ਤੇ ਉਹ ਕੀ ਕਰਦੇ, ਉਹ ਕਹਿੰਦੀ ਇੰਨੀ ਸਮਝ ਤੇ ਮੈਨੂੰ ਵੀ ਹੈਗੀ ਆ, ਪਹਿਲੀ ਵਾਰੀ ਮੈਂ ਗਈ ਆ, ਕੁੜੀ ਨੂੰ ਬੰਦਾ ਹੀ, ਸਾਹਿਲ ਨੂੰ ਬੰਦਾ ਹੀ, ਜਵਾਈ ਨੂੰ ਬੰਦਾ ਹੀ।
ਹਾਏ ਰੱਬਾ।
ਮੈਂ ਕਿਹਾ ਪੱਕਾ ਇਹਦੀ ਸੱਸ ਬੋਲਦੀ ਹੋਣੀ ਆ, ਆਈ ਇਹਦੀ ਮਾਂ ਭੂਆ ਤੇ ਆਂਦਿਆਂ ਨੂੰ 200 ਰੁਪਇਆ ਦੇ ਗਈ ਆ।
ਨਹੀਂ ਨਹੀਂ ਭਾਬੀ, ਉਹਨਾਂ ਨੇ ਤੇ ਕੁਝ ਵੀ ਨਹੀਂ ਕਿਹਾ ਸਗਣ ਸੁਗਣ ਵੱਲੋਂ, ਨਾ ਕੁਛ ਨਹੀਂ ਆਖਿਆ।
ਭਾਵੇਂ ਤੈਨੂੰ ਨਾ ਕਿਹਾ ਹੋਏ, ਦਿਲ 'ਚ ਤੇ ਰੱਖਦੀ ਹੋਣੀ ਆ, ਕਹੇਗੀ ਤੈਨੂੰ ਇੱਕ ਦਿਨ ਜ਼ਰੂਰ ਕਹੇਗੀ।
ਆਹੋ, ਦਿਲ 'ਚ ਭਾਵੇਂ ਸੋਚਿਆ ਹੋਵੇ ਕੁਝ, ਮੈਨੂੰ ਨਹੀਂ ਉਹਨਾਂ ਨੇ ਮਾੜਾ ਚੰਗਾ ਕਿਹਾ ਹੈਗਾ।
ਪਰ ਸ਼ੰਮੀ, ਭਾਵੇਂ ਤੂੰ ਮੰਨ ਭਾਵੇਂ ਨਾ ਮੰਨ, ਪਰ ਸੱਸ ਤੇਰੀ ਬਹੁਤ ਤੇਜ਼ ਹੈਗੀ ਆ।
ਤੇ ਤੂੰ ਚੁੱਪ ਕੀਤੀ ਨਾ ਰਹੀਂ, ਪਿੱਛੇ ਤੂੰ ਸੋਨਾ ਹੀ ਆ ਬੜੀਆਂ, ਤੂੰ ਜਵਾਬ ਜਵੂਬ ਦਿੰਦੀ ਰਹੀ।
ਇਹ ਥੋੜੀ ਆ ਵੀ ਤੈਨੂੰ ਆਪਾਂ ਕੱਢ ਕੇ ਕੱਢਿਆ ਵਾ, ਉਹਨਾਂ ਦੇ ਕਹਿਣ ਤੇ ਰਿਸ਼ਤਾ ਕੀਤਾ ਵਾ, ਉਹਨਾਂ ਨੂੰ ਪਸੰਦ ਸੀ ਤੇ ਤਾਂ ਹੀ ਕੀਤਾ ਵਾ। ਆਪਾਂ ਕਿਹੜਾ ਰਿਸ਼ਤਾ ਲੈਣ ਗਏ ਆ ਇਹਨਾਂ ਦੇ ਘਰ?
ਸਹੀ ਗੱਲ ਹੈ ਭਾਬੀ, ਇਹ ਤੇ ਗੱਲ ਤੁਹਾਡੀ ਸਹੀ ਆ। ਰਿਸ਼ਤਾ ਤੇ ਇਹਨਾਂ ਨੇ ਮੰਗ ਕੇ ਲਿਆ ਵਾ। ਨਾਲੇ ਮੈਂ ਤੇ ਇਹੋ ਸੋਚਦੀ ਆ, ਜਿੰਨੇ ਜੋਗੇ ਭੂਆ ਜੀ ਹੈਗੇ ਸੀ, ਉਹਨਾਂ ਨੇ ਬੜਾ ਵਧੀਆ ਕੀਤਾ।
ਉਹ ਤੇ ਕਰਨਾ ਹੀ ਸੀ। ਵੇਖ, ਤੈਨੂੰ ਧੀ ਬਣਾ ਕੇ ਲਿਆਂਦਾ ਈ, ਭਾਵੇਂ ਦਿਲ 'ਚ ਜਿੰਨਾ ਮਰਜ਼ੀ ਰੱਖਿਆ, ਪਰ ਲਾਸਟ ਟਾਈਮ ਤੇ ਭੂਆ ਜੀ ਨੇ ਤੈਨੂੰ ਪੂਰਾ ਪਿਆਰ ਦਿੱਤਾ ਵਾ। ਤੇ ਉਹ ਤੇ ਕਹਿੰਦੇ ਮੈਂ ਤੇ ਤਾਂ ਕੀਤਾ ਸੀ ਵੀ ਸਹੁਰੇ ਘਰ ਜਾ ਕੇ ਸੁਖੀ ਆਪਣੇ ਕੰਮ ਕਾਰ ਵਿੱਚ ਸੈੱਟ ਰਹੇ ਹੈ, ਤਾਂ ਇਹਦੇ ਨਾਲ ਮੈਂ ਥੋੜੀ ਸਖਤ ਰਹੀ ਆ। ਭੂਆ ਤੇਰੀ ਨੇ ਪਿਆਰ ਤੇ ਕਰਨਾ ਹੀ, ਭਰਾ ਦਾ ਖੂਨ ਜੂ ਆ, ਬੜਾ ਪਿਆਰ ਕਰਦੇ ਭੂਆ ਜੀ ਇਹਦੇ।
ਚੱਲ ਛੱਡ ਸਾਰੀਆਂ ਗੱਲਾਂ। ਅੱਛਾ ਸ਼ੰਮੀ, ਤੇਰਾ ਤੇ ਵਿਆਹ ਹੋ ਗਿਆ ਸੀ ਤੇ ਕਾਲਜ ਦੀ ਪੜ੍ਹਾਈ ਦਾ ਫਿਰ ਕੀ ਸੋਚਿਆ? ਤੇ ਇੱਕ ਗੱਲ ਹੋਰ, ਸੱਸ ਮਗਰ ਨਾ ਲੱਗੀ, ਜੇ ਮਨਾ ਵੀ ਕਰੂਗੀ ਨਾ ਤੇ ਤਾਂ ਵੀ ਕਹੀਂ ਮੈਂ ਪੜ੍ਹਨਾ ਵਾ। ਤੇ ਕੀ ਕਹਿੰਦਾ ਰਣਜੀਤ?
ਨਹੀਂ ਭਾਜੀ, ਮੈਨੂੰ ਸੱਸ ਨੇ ਮਨਾ ਹੀ ਨਹੀਂ ਕੀਤਾ। ਨਾਲੇ ਇਹ ਵੀ ਮੈਨੂੰ ਕਹਿੰਦੇ ਸੀ ਕਿ ਤੂੰ ਨਾ ਆਪਣੀ ਸਟੱਡੀ ਪੂਰੀ ਕਰ ਲਾ।
ਹੂੰ ਹੂੰ।
ਤੇ ਮੇਰਾ ਨਾ ਆਪਣਾ ਹੀ ਨਹੀਂ ਮਨ ਕਰਦਾ।
ਤੂੰ ਮਨ ਕਿਉਂ ਨਹੀਂ ਕਰਦਾ?
ਲੈ ਤੇ ਜੇ ਤੈਨੂੰ ਕਹਿਣ ਦੇ ਤੇ ਤੂੰ ਸਗੋਂ ਆਪਣੀ ਸਟੱਡੀ ਕੰਪਲੀਟ ਕਰ।
ਭਾਬੀ, ਕੀ ਕਰਨੀ ਸਟੱਡੀ ਕਰਕੇ ਦੱਸੋ? ਕਰਨੇ ਤੇ ਘਰ ਦੇ ਕੰਮ ਹੀ ਆ, ਘਰ ਹੀ ਸਾਂਭਣਾ ਵਾ, ਤੇ ਉਹ ਮੈਂ ਵੈਸੇ ਸਾਂਭਣ ਡਈ ਆ। ਮੈਂ ਕਿਹੜਾ ਕੋਈ ਨੌਕਰੀ ਕਰਨੀ ਆ? ਛੱਡੋ ਪਰੇ, ਐਵੇਂ ਐਵੇਂ ਮੱਥਾ ਮਾਰਦੇ ਰਹੋ ਕਿਤਾਬਾਂ ਨੂੰ। ਠੀਕ ਹੈਗੀ ਮੈਂ।
ਲੈ ਜੇ ਤੇਰੇ ਨਾਲ ਰਣਜੀਤ ਸਹਿਮਤ ਆ ਤੇ ਤੂੰ ਸਗੋਂ ਆਪਣੀ ਪੜ੍ਹਾਈ ਕੰਪਲੀਟ ਕਰ।
ਉਹ ਤੇ ਸਗੋਂ ਤੇਰਾ ਪੂਰਾ ਸਾਥ ਦੇਣ ਦਿਆ ਵਾ।
ਤੁਹਾਨੂੰ ਨਹੀਂ ਪਤਾ ਭਾਜੀ, ਮਸਾਂ ਮਸਾਂ ਕਿਤਾਬਾਂ ਦਾ ਖਹਿੜਾ ਛੁੱਟਿਆ। ਮੈਂ ਇੱਥੇ ਬੜੀ ਖੁਸ਼ ਆ, ਬਹੁਤ ਵਧੀਆ।
ਆਪਣਾ ਨਹੀਂ ਮਨ ਕਰਦਾ ਇਹਦਾ ਹੁਣ ਕਰਨ ਨੂੰ।
ਆਹੋ।
ਹੁਣ ਕਹਿੰਦੀ ਆ ਵੀ ਮੈਂ ਬਸ ਘਰ ਹੀ ਰਵਾਂ।
ਮੇਰਾ ਨਹੀਂ ਮਨ ਕਰਦਾ। ਵਾਹਵਾ ਖਾ ਪੀ ਕੇ ਆਰਾਮ ਨਾਲ ਘੜੀ ਸੋਈਂਦਾ ਵਾ, ਫੇਰ ਉੱਠ ਕੇ ਕਦੀ ਟੀਵੀ ਵੇਖ ਲਾ, ਕਦੀ ਕੰਮ ਕਰ ਲਾ, ਕਦੀ ਗੱਪਾਂ ਸ਼ੱਪਾਂ ਮਾਰਦਾ ਰਹਿ। ਮੈਂ ਤਾਂ ਬੜੀ ਖੁਸ਼ ਆ ਇੱਥੇ, ਕੋਈ ਗੱਲ ਹੀ ਨਹੀਂ।
ਚੱਲ
ਚੱਲ ਜਿੱਥੇ ਸਾਡੀ ਭੈਣ ਖੁਸ਼
ਹਾਂ,
ਖੁਸ਼ ਆ, ਸਾਨੂੰ ਹੋਰ ਕੀ
ਹੈ ਨਾ, ਠੀਕ ਹੈ ਨਾ।
ਆਪੇ ਕਰਨ ਕੰਮ ਨਾ ਕਰਨ, ਮੈਂ ਕਿਹੜਾ ਇੱਥੇ ਨੌਕਰੀਆਂ ਕਰਨੀਆਂ ਪੜ੍ਹ ਕੇ।
ਚਾਹੀਦਾ ਵਾ?
ਅੱਛਾ ਸੱਚ, ਇੱਕ ਗੱਲ ਹੋਰ ਪੁੱਛਣੀ ਸੀ, ਭੈਣ ਨੇ ਮਿੱਠੇ 'ਚ ਕੀ ਬਣਾਇਆ ਫਿਰ ਜਦੋਂ ਚੌਂਕੇ ਚੜਾਇਆ?
ਚੌਂਕੇ? ਅੱਛਾ, ਚੌਂਕੇ ਖੀਰ, ਕੜਾਹ ਤੇ ਹੋਰ ਵੀ ਦੋ ਤਿੰਨ ਚੀਜ਼ਾਂ ਬਣਵਾਈਆਂ ਮੇਰੇ ਕੋਲ। ਉਹਨਾਂ ਦਾ ਮੈਨੂੰ ਨਾਮ ਨਹੀਂ ਸੀ ਆਉਂਦਾ ਤੇ ਮੰਮੀ ਜੀ ਨੇ ਮੈਨੂੰ ਆਪ ਹੀ ਦੱਸਤਾ ਵੀ ਐਂ ਬਣਾ, ਐਂ ਬਣਾ। ਭਾਬੀ, ਇੰਨਾ ਸਵਾਦ ਬਣਿਆ ਨਾ ਸਾਰਾ ਕੁਛ। ਮੇਰੀ ਸੱਸ ਤੇ ਮੈਨੂੰ ਕੰਮ ਕਰਨ ਹੀ ਨਾ ਦਵੇ। ਮੈਂ ਤੇ ਮਸਾਂ ਕਿਹਾ, ਮੈਂ ਕਿਹਾ ਮੇਰੀ ਗੱਲ ਸੁਣ ਲਓ, ਮੇਰਾ ਨਹੀਂ ਗੁਜ਼ਾਰਾ ਹੈਗਾ ਕੰਮ ਤੋਂ ਬਿਨਾਂ। ਮੈਨੂੰ ਤਾਂ ਤੁਹਾਨੂੰ ਪਤਾ ਉੱਥੇ ਵੀ ਆਦਤ ਹੀ ਕੰਮ ਕਰਨ ਦੀ, ਤੇ ਮੈਂ ਤੇ ਫਿਰ ਕਰਨਾ ਹੀ ਨਾ ਕੰਮ। ਮੈਨੂੰ ਕਵੇ ਤੂੰ ਚੁੱਪ ਕਰਕੇ ਬਸ ਬਹਿ ਜਾ, ਮੈਂ ਤੈਨੂੰ ਬਿਠਾ ਕੇ ਖਵਾਉਣਾ ਵਾ। ਮੈਂ ਤਾਂ ਸਹੁੰ ਖਾਧੀ ਆ ਵੀ 6-7 ਮਹੀਨੇ ਸਾਲ ਮੈਂ ਆਪਣੀ ਨੂੰਹ ਨੂੰ ਕੰਮ ਨਹੀਂ ਲਾਉਣਾ, ਜੋ ਮਰਜ਼ੀ ਹੋ ਜੇ।
ਮੈਂ ਤੇ ਅੱਗੇ ਸਗੋਂ ਮੰਮੀ ਤੇ ਚਾਚੀ ਉਹਨਾਂ ਨਾਲ ਗੱਲਾਂ ਕਰਦਾ ਹਾਂ, ਮੈਂ ਕਿਹਾ ਉਹ ਤੇ ਇੰਨਾ ਕੁਛ ਇੱਥੇ ਇੰਨਾ ਵਧੀਆ ਬਣਾਉਂਦੀ ਸੀ ਤੇ ਉਹ ਤੇ ਉੱਥੇ ਤਾਰੀਫ ਵੀ ਬੜੀ ਕਰਦੇ ਹੋਣੇ ਆ ਉਹਦੀ ਸੱਸ ਕੀ ਉਹਦੇ ਅੱਗੇ ਅੱਗੇ ਪਿੱਛੇ ਘੁੰਮਦੀ ਹੋਣੀ ਆ।
ਹਾਂਜੀ, ਬੜੀ ਤਾਰੀਫ ਕੀਤੀ। ਭਾਜੀ, ਤੁਹਾਨੂੰ ਪਤਾ ਮੇਰੀ ਝੋਲੀ 'ਚ ਉਹਨਾਂ ਨੇ ਕਿੰਨਾ ਹੀ ਸ਼ਗਨ ਪਾਇਆ, ਨਾਲੇ ਮੈਨੂੰ ਟੋਪਸ ਵੀ ਪਾਏ ਸੋਨੇ ਦੇ।
ਲੈ ਹੋਰ ਕੀ ਚਾਹੀਦਾ ਵਾ।
ਸ਼ੰਮੀ, ਤੈਨੂੰ ਤਾਂ ਝੂਠ ਬੋਲਣਾ ਵੀ ਨਹੀਂ ਆਉਂਦਾ। ਤੈਨੂੰ ਜਦੋਂ ਤੇਰੇ ਵੀਰ ਨੇ ਪੁੱਛਿਆ ਤੇ ਤੂੰ ਉਦੋਂ ਹੀ ਉਦਾਸ ਹੋ ਗਈ ਆ।
ਨਹੀਂ ਨਹੀਂ
ਗੱਲ ਕੀ ਆ ਪਹਿਲਾਂ ਮੈਨੂੰ ਦੱਸ ਤੇ ਸਹੀ।
ਨਹੀਂ ਨਹੀਂ ਭਾਬੀ, ਉਦਾਸ ਮੈਂ ਕਦੋਂ ਉਦਾਸ ਆ? ਮੈਂ ਤੇ ਖੁਸ਼ ਹੀ ਬੜੀ ਆ।
ਸ਼ੰਮੀ, ਭਲਾ ਇੱਕ ਗੱਲ ਦੱਸੀ, ਭਲਾ ਸਾਨੂੰ ਪਤਾ ਨਹੀਂ ਲੱਗਦਾ ਹੋਊਗਾ?
ਹੈਂ, ਦੱਸ। ਕੋਈ ਨਹੀਂ ਮੇਰੀ ਭੈਣ, ਉਦਾਸ ਨਾ ਹੋ, ਦੱਸ।
ਦਿੱਤਾ ਹੀ ਸਗਨ?
ਲੈ ਭਾਬੀ, ਕਹਿਣ ਤੇ ਡਈ ਆ ਤੈਨੂੰ, ਇੱਕ ਸੂਟ ਵੀ ਦਿੱਤਾ ਮੇਰੀ ਸੱਸ ਨੇ, ਨਾਲ ਸਗਨ, ਨਾਲ ਟੋਪਸ ਸੋਨੇ ਦੇ। ਪਤਾ ਮੈਨੂੰ ਕਿੰਨਾ ਕੁਝ ਦਿੱਤਾ? ਤੂੰ ਵੀ ਝੱਲੀ ਆ, ਆਹ ਤੇ ਖੁਸ਼ੀ ਦੇ ਅੱਥਰੂ ਨੇ।
ਸ਼ੁਦੈਣੇ, ਸੱਸ ਨੂੰ ਕਿਤੇ ਮੋਟਿਆ ਨਾ ਕਰਦੀ ਇੰਨੀ ਤਾਰੀਫ ਕਰ ਕਰਕੇ। ਹੈਂ, ਇੰਨੀ ਚੰਗੀ ਨੂੰਹ ਮਿਲੀ ਆ।
ਤੈਨੂੰ ਤੇ ਪਤਾ ਭਾਬੀ, ਤੇਰੇ ਨਾਲ ਕਿਤੇ ਝੂਠ ਬੋਲ ਸਕਦੀ ਆ ਮੈਂ? ਸਭ ਨਾਲ ਝੂਠ ਬੋਲ ਦੂੰਗੀ, ਪਰ ਤੇਰੇ ਨਾਲ ਝੂਠ ਨਹੀਂ ਬੋਲੂੰਗੀ ਮੈਂ।
ਤਾਂ ਹੀ ਤੇ ਮੈਂ ਤੇਰਾ ਚਿਹਰਾ ਪੜ੍ਹ ਲਿਆ। ਝੂਠ ਤੇ ਤੂੰ ਨਹੀਂ ਬੋਲਿਆ, ਪਰ ਚਿਹਰਾ ਤੇਰਾ ਤਾਂ ਵੀ ਮੈਂ ਪੜ੍ਹ ਲਿਆ।
ਨਹੀਂ ਨਹੀਂ ਭਾਬੀ, ਆਹ ਤੇ ਖੁਸ਼ੀ ਦੇ ਅੱਥਰੂ ਆ। ਚਲੋ ਤੁਸੀਂ ਬੈਠੋ, ਮੈਂ ਚਾਹ ਪਾਣੀ ਬਣਾ ਕੇ ਲਿਆਈ। ਇਹ ਨਾ ਕੁਛ ਲੈਣ ਗਏ ਆ ਚਾਹ ਨਾਲ।
ਹੁਣ ਕਿੱਡੀ ਖੁਸ਼ ਆ ਵੇ, ਕਦੀ ਕੋਲਡ ਡਰਿੰਕ ਮੰਗਾਉਂਦੇ ਆ, ਕਦੀ ਕੁਛ ਮੰਗਾਉਂਦੇ ਆ। ਕਰਨ ਡਈ ਹੋਣੀ ਬਹਿ ਕੇ ਹੁਣ ਚੁਗਲੀਆਂ ਮੇਰੀਆਂ, ਮੇਰੀ ਸੱਸ ਇਸ ਤਰ੍ਹਾਂ ਦੀ ਆ, ਮੇਰੀ ਸੱਸ ਉਸ ਤਰ੍ਹਾਂ ਦੀ ਆ। ਤੇ ਮੈਂ ਤਾਂ ਜੋ ਜਾਇਜ਼ ਆ ਉਹੀ ਆਨੀ ਆ, ਅਜੇ ਤਾਂ ਮੈਂ ਕੁਛ ਨਹੀਂ ਆਂਦੀ, ਤਾਂ ਵੀ ਜੇ ਆਖੇ ਤੇ ਮਾੜੀ ਗੱਲ ਆ। ਤੇ ਖਾਣ ਨੂੰ ਆਹ ਲੈ ਆਓ, ਉਹ ਲੈ ਆਓ, ਤੇ ਦੇਣ ਡਏ ਲਿਆ ਲਿਆ ਕੇ, ਤੇ ਬੈਠੇ ਅੰਦਰ ਖਾਣ ਡਏ ਤੇ ਨਾਲੇ ਚੁਗਲੀਆਂ ਕਰਨ ਡਏ। ਉਹਨੇ ਕਿਸੇ ਬਾਰੇ ਕੀ ਕਹਿਣਾ, ਮੇਰੇ ਬਾਰੇ ਹੀ ਆਂਦੀ ਹੋਣੀ।